ਨੈਟ ਫੇਰ ਹੋ ਗਿਆ। ਪਤਾ ਨਹੀਂ। ਉਹਨਾਂ ਨਹੀਂ ਜਾਂਦਾ। ਅਮਨ ਵਾਲਾ ਵੀ ਦਿਨੇ ਸਾਰਾ ਦਿਨ ਐਂ ਕਰੀ ਗਿਆ, ਐਂ ਘੁੰਮੀ ਗਿਆ।
ਅਮਨ ਭੈਣ, ਲਾਈਕ ਡਨ। ਅੱਜ ਫੇਰ ਬਾਜੀ ਮਾਰ ਗਈ, ਬਾਕੀਆਂ ਨੂੰ ਦੇਤੀ ਲੰਡੀ ਚੋਹੀ। ਅਮਨ ਭੈਣੇ ਧੰਨਵਾਦ, ਸਤਿ ਸ੍ਰੀ ਅਕਾਲ। ਅਮਨ ਭੈਣ ਨੇ ਫੇਰ ਬਾਜੀ ਮਾਰੀ ਅੱਜ ਸਭ ਤੋਂ ਪਹਿਲਾਂ। ਮੈਡਮ, ਮੈਨੂੰ ਅਮਨ ਭੈਣ ਨੇ ਦੱਸਿਆ ਜੀ ਵੀ ਰਮਨ ਨੇ ਫੇਸ ਦਿਖਾਇਆ ਸੀ। ਕਿਹਨੇ ਕਰਿਆ ਸੀ ਮੈਸੇਜ, ਤੈਨੂੰ ਪਤਾ?
ਕਦੋਂ?
ਵੀ ਰਮਨ ਨੇ ਅੱਜ ਫੇਸ ਦਿਖਾਇਆ ਵਾ ਲਾਈਵ ਤੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੋ ਅਮਨ ਭੈਣ?
ਐਂ ਕਰਕੇ, ਐਂ ਕਰਕੇ ਤੇ ਇਹਨੂੰ ਕਹਿੰਦੇ
ਹਾਂਜੀ, ਠੀਕ ਹੈ, ਠੀਕ ਹੈ ਭਾਈ। ਲੰਗਰ ਪ੍ਰਸ਼ਾਦਾ ਵੀ ਛਕ ਲਿਆ ਹੋਣਾ ਫਿਰ। ਭੈਣੇ, ਡੀਪੀ ਚੇਂਜ ਕਰਤੀ ਕਿ ਉਹੀ ਹੈ ਮੈਨੂੰ ਲੱਗਦਾ। ਅੱਛਾ, ਅੱਛਾ। ਹੋਰ ਬਾਈ ਜੀ ਠੀਕ ਨੇ? ਫੋਨ ਆਉਂਦਾ ਹੋਣਾ। ਠੀਕ ਹੈ ਮੇਰੀ ਭੈਣ, ਠੀਕ ਹੈ, ਠੀਕ ਹੈ। ਠੀਕ ਹੈ ਚਾਹੀਦਾ ਸਾਰਿਆਂ ਦਾ ਭੈਣੇ, ਸਾਰੇ ਆਪਣੀਆਂ ਭੈਣ ਭਾਈਆਂ ਜਿਹੜੇ ਹੈਗੇ ਨੇ, ਸਾਰਿਆਂ ਦੇ ਪਰਿਵਾਰਾਂ 'ਚ ਠੀਕ ਠਾਕ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਨੀਲੀ ਛਤਰੀ ਵਾਲੇ ਬਾਬਾ ਦੀਪ ਸਿੰਘ ਸ਼ਹੀਦ। ਸਤਨਾਮ ਮੀਤ, ਮੀਤ, ਦਿਲ ਦਾ ਮੀਤ, ਮੀਤ ਆ ਗਿਆ। ਸਤਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੀਤ।
ਮੀਤ, ਸਤਨਾਮ ਵਾਹਿਗੁਰੂ, ਸਤਿ ਸ੍ਰੀ ਅਕਾਲ। आपका स्वागत है मेरी ਲਾਈਵ में। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ, ਵਾਹਿਗੁਰੂ ਜੀ। मीत, स्वागत करते हैं आपका हमारी लाइव में। आप ਲਾਈਕ ਡਨ कर दें ਪਲੀਜ਼। मीत भैया, बड़े भाई छोटे, कहाँ से हो जी? पंजाब। मीत भैया, हम पंजाब से, मेरे बड़े भाई। और आप कहाँ से जुड़े हमारे साथ? मीत, नाम बहुत अच्छा है आपका, मीत। हमारे मीत भाई साहब हमारे साथ जुड़े हैं नए। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। आ जाओ भाई, आ जाओ, करें भाई बातचीत करें, ਗੱਲਾਂ ਬਾਤਾਂ ਕਰੀਏ, ਇੱਕ ਦੂਜੇ ਦਾ ਦੁੱਖ ਸੁੱਖ ਸੁਣੀਏ, ਹੱਸੀ ਮਜ਼ਾਕ ਕਰੀਏ। ਰਾਹੁਲ ਸਿੰਘ, ਭਾਲੋ, ਭਾਲੋ, ਭਾਲੋ। अच्छा, अच्छा, राहुल, ਭਾਲੋ तो। गुजरात, मीत भाई गुजराती हैं, ਗੁਜਰਾਤੀ ਦਾ ਆਪਣਾ ਬੜਾ ਭਾਈ, ਗੁਜਰਾਤੀ ਕੀ ਕਹਿੰਦੇ ਨੇ? दादा? हाँ, मोटा, मोटा भाई हैं, मोटा भाई। भाई, मैं फौज में था, फौज से रिटायर हुआ हूँ। तो मीत भाई मोटा भाई बोलते थे। हमारे साथ बहुत सारे गुजराती भाई भी थे। राहुल सिंह कह रहे हैं ਭਾਲੋ। ਰਣਵੀਰ ਭਰਾ, ਰਣਵੀਰ ਭਰਾ ਹੀ ਕਹਤਾ। ਅਮਨ ਭੈਣ ਆ ਸਾਡੀ, ਅਮਨ ਭੈਣ ਹੱਸ ਰਹੇ ਨੇ, ਖੁਸ਼ੀਆਂ ਚਿਹਰੇ ਤੇ ਮੁਸਕਾਨ। ਵਾਹ ਜੀ ਵਾਹ, ਇਸੇ ਤਰ੍ਹਾਂ ਬਰਕਰਾਰ ਰਹੇ। गुजरात से हमारे साथ मीत भाई जुड़े हैं, इनका स्वागत करते हैं बहुत बहुत। ਨਵ ਆ ਗਿਆ, ਨਵ। ਸਤਿ ਸ੍ਰੀ ਅਕਾਲ ਮੱਲ੍ਹੀ ਸਾਹਿਬ। ਸਤਿ ਸ੍ਰੀ ਅਕਾਲ ਜੀ ਬਾਈ ਨਵ।
ਦੀਦੀ, ਵੀਰ ਜੀ ਤੁਹਾਡੇ ਨਾਲੋਂ ਜ਼ਿਆਦਾ ਜਾਣਦੇ ਆ। ਮਤਲਬ ਮੈਂ ਜ਼ਿਆਦਾ ਜਾਣਦਾ? ਦੀਦੀ, ਵੀਰ ਜੀ ਤੁਹਾਡੇ ਨਾਲੋਂ ਜ਼ਿਆਦਾ ਜਾਣਦੇ ਆ। कैसे हो? हाँ, बढ़िया बढ़िया, हम बढ़िया भैया, बढ़िया। नव, आप सुनाओ। ਅੱਛਾ ਦੀਦੀ, ਅੱਛਾ ਦੀਦੀ ਜ਼ਿਆਦਾ ਜਾਣਦੇ। ਹਾਂ, ਇਹ ਫਿਰ ਪਹਿਲਾਂ ਰਹੇ ਆ ਨਾ, ਤੇ ਇਹ ਕੈਪਟਨ ਦੀ ਧੀ ਆ।
ਕੀ ਚੀਜ਼ ਆ? ਕੀ ਜਾਣਦੇ?
ਮੋਟਾ ਬਾਈ।
ਅੱਛਾ।
ਭੈਣ ਕਹਿੰਦੀ ਜ਼ਿਆਦਾ ਜਾਣਦੇ ਹੋ। ਉਲਟਾ ਲਿਖਿਆ ਗਿਆ, ਲਿਖਣਾ ਐਸੀ ਵੀਰ ਜੀ ਦੀਦੀ ਤੁਹਾਡੇ ਨਾਲੋਂ ਜ਼ਿਆਦਾ ਜਾਣਦੇ ਆ। ਕੋਈ ਨਾ ਭੈਣੇ, ਕੋਈ ਨਾ, ਬਹੁਤ ਵਧੀਆ ਲੱਗਿਆ। हम नव अच्छे हैं, अच्छे अच्छे हैं ਤੇ हम भी अच्छे हैं। शुक्र है, शुक्र है परमात्मा का, शुक्र है, शुक्र है भोलेनाथ का। भोलेनाथ, भोलेनाथ हमारे साथ। ਉਲਟਾ ਲਿਖਿਆ ਗਿਆ ਨਾ, ਭੈਣ ਕਹਿੰਦੀ। रात किया क्या हो गया था? पता नहीं भैया, रात गई बात गई। ਸਤਿ ਸ੍ਰੀ ਅਕਾਲ ਵੀਰ। ਸਾਡੀ ਗੁਰਜਿੰਦਰ ਭੈਣ ਪਹੁੰਚੇ ਨੇ ਲਾਈਕ ਡਨ ਕਰਕੇ। ਹੁਣ ਗੁਰਜਿੰਦਰ ਭੈਣ ਦਾ ਵੀ ਟਾਈਮ ਹੋਇਆ ਪਿਆ, ਇਹਨਾਂ ਨੇ ਵੀ ਕਮਰ ਕਸੇ ਕੱਸ ਲਏ ਹੋਣੇ ਆ ਲਾਈਵ ਤੇ ਬੈਠਣ ਵਾਸਤੇ। ਸੰਦੀਪ ਭੈਣ ਨੇ बड़ा गुस्से में लग रहे थे। वो बस ऐसा ही था कुछ, वो ਸਮਾਂ था। ਠੀਕ ਹੈ, ਮੈਨੂੰ ਚੰਗੀ ਲੱਗਦੀ ਲੜਾਈ, ਘਰੇ ਵੀ ਮੈਂ ਕਹਿਣਾ ਹੁੰਦਾ ਨਾ। ਤੇ गुस्सा तो हो गया था मैं, ठीक कल अच्छा नहीं लग रहा था। नहीं, हम तो हंसी मजाक करने के लिए तो जुड़ते हैं, एक दूसरे की सपोर्ट में जुड़ते हैं ना भैया। तो वहाँ पर हम लड़ाई झगड़ा करें है ना, तो अच्छा नहीं लगता। तो गुस्से में कौन क्या लेके गया बताओ? किसी ने बोला कि मैं गुस्से हो गया, मेरा ये काम हो गया, है ना? गुस्सा तो काम बिगाड़ता ही है भैया, गुस्सा नहीं होना चाहिए। मैं कुछ बोल रहा था, आप नहीं सुन रहे थे। नहीं, मैं कल तो किसी का नहीं सुना। कल बेचारा संदीप, संदीप के मैसेज ऐसे चल रहे थे जैसे कि मेले में अमरूद वाला घूमता है, कोई नहीं पूछता। <laughs> हैं? ऐसे घूम रहे थे भैया कल तो।
ਕੱਲ ਤਾਂ ਬੰਬ ਡਿੱਗ ਗਏ ਸੀ ਬਾਬੇ ਦੇ।
ਲੜਾਈ ਵਿੱਚ ਕੀ ਰੱਖਿਆ ਵੀਰ ਜੀ? ਸਹੀ ਗੱਲ ਹੈ ਭੈਣੇ, ਲੜਾਈ 'ਚੋਂ ਅੱਜ ਤੱਕ ਕਿਸੇ ਨੇ ਕੁਛ ਨਹੀਂ ਖੱਟਿਆ। ਅਮਨ ਭੈਣ, ਬਹੁਤ ਵਧੀਆ ਤੁਸੀਂ ਕਿਹਾ, ਵਧੀਆ ਸੋਚ ਹੈ ਮੇਰੀ ਭੈਣ। ਲੜਾਈ 'ਚੋਂ ਕਿਸੇ ਨੇ ਕੁਛ ਨਹੀਂ ਖੱਟਿਆ। ਆਪਾਂ ਤਾਂ ਬਾਹਰ ਵੀ ਲੜਾਈ ਹੁੰਦੀ ਹੈ ਨਾ, ਆਪਾਂ ਅੰਦਰ ਹੀ ਆ ਜਾਂਦੇ ਹਾਂ, ਠੀਕ ਹੈ। ਫਿਰ ਕਹਿੰਦੇ ਨੇ ਵੀ ਤੂੰ ਲੜਾਈ ਉੱਥੇ ਆਇਆ ਨਹੀਂ, ਉਹਨਾਂ ਦੇ ਆਹ ਹੋਇਆ, ਆਹ ਹੋਇਆ, ਵੀ ਭਾਈ ਸਾਨੂੰ ਨਹੀਂ ਚੰਗਾ ਲੱਗਦਾ, ਹੈ ਨਾ।
ਲੜੋ ਨਾ, ਬਸ ਪਿਆਰ ਨਾਲ ਰਹੋ ਜਿੰਨਾ ਵੀ ਰਿਹਾ ਜਾਂਦਾ। ਮੈਨੂੰ ਇਹ ਨੁਕਤਾਚੀਨੀਆਂ ਜਾਂ ਇੱਕ ਦੂਜੇ ਨੂੰ ਬੋਲਣਾ ਜਾਂ ਉਹ ਕਰਨਾ ਉਹ ਕਰਨਾ, ਕਿਉਂਕਿ ਲੜਾਈ 'ਚ ਕੋਈ ਬੰਦਾ ਇਹ ਨਹੀਂ ਕਹਿੰਦਾ ਵੀ ਮੇਰੀ ਗਲਤੀ ਹੈ, ਕੋਈ ਨਹੀਂ ਕਹਿੰਦਾ। ਪਿੱਛੇ ਹਟਣਾ ਬਹੁਤ ਵਧੀਆ, ਇੱਕ ਬੰਦਾ ਪਿੱਛੇ ਹਟ ਜੇ ਨਾ, ਚੰਗੀ ਗੱਲ ਆ। ਚਲੋ ਕੋਈ ਉੱਥੇ ਕਿਹੜਾ ਆਪਾਂ ਨੇ ਕੋਈ ਉਹ ਕਰਨਾ ਸੀ, ਹੈ ਨਾ। ਅਤੇ ਨਵ ਵੀਰੇ, ਬਾਕੀ ਮਾਫੀ ਮੰਗਦਾ ਹੈ ਨਾ, ਕੱਲ੍ਹ ਤੁਹਾਡੇ ਮੈਸੇਜ ਨਹੀਂ ਪੜ੍ਹੇ ਗਏ ਵੀਰੇ, ਅਤੇ ਕੱਲ੍ਹ ਤਾਂ ਦਿਮਾਗ ਹੋਰੇ ਪਾਸੇ ਹੋ ਗਿਆ ਸੀ, ਹੈ ਨਾ।
ਆ ਜਾਓ, ਅੱਜ ਸੈੱਟ ਦੋ
ਅਤੇ ਅੱਜ ਲਾ ਦਿਓ ਫਿਰ ਝੜੀ। ਅੱਜ ਆਪਾਂ 10 ਵਜੇ ਤੱਕ ਹੀ ਲਾਉਣਾ, ਜ਼ਿਆਦਾ ਲੰਬਾ ਹੋ ਜਾਂਦਾ ਫਿਰ ਲੜਾਈਆਂ ਪੜਾਈਆਂ ਹੁੰਦੀਆਂ ਨੇ, ਹੈ ਨਾ। 8 ਤੋਂ 10 ਵਜੇ ਤੱਕ ਬਸ। ਸੰਦੀਪ ਭੈਣੇ ਸੁਣਾਓ ਤੁਸੀਂ, ਘਰ ਪਰਿਵਾਰ ਸਾਰੇ ਠੀਕ ਹੈ? ਤੁਹਾਡੇ ਬਲੌਗਸ ਇੰਨੇ ਘੈਂਟ ਹੁੰਦੇ ਆ, ਪਰਮਾਤਮਾ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ। ਅਤੇ ਵਧੀਆ ਵਧੀਆ ਤੁਸੀਂ ਬਲੌਗ ਲੈ ਕੇ ਆਓ, ਵੀਡੀਓ ਲੈ ਕੇ ਆਓ, ਸ਼ਾਰਟ ਪਾਉਂਦੇ ਹੋ ਤੁਸੀਂ ਸਾਰੇ, ਮੈਂ ਦੇਖਦਾ। ਅਤੇ ਬੇਸ਼ੱਕ ਕਮੈਂਟ ਨਾ ਹੋਇਆ ਹੋਵੇ ਮੈਥੋਂ। ਅਤੇ ਰਣਵੀਰ ਆਪਣੀ ਅਮਨ ਭੈਣ ਇਹ ਵੀ ਵਧੀਆ ਪਾਉਂਦੇ ਆ, ਅਤੇ ਆਪਾਂ ਸਾਰੇ ਲੱਗੇ ਹੋਏ ਹਾਂ ਇੱਕ ਦੂਜੇ ਨੂੰ ਸਪੋਰਟ ਕਰਨ, ਅਤੇ ਖਿੱਚੀ ਰੱਖੋ ਕੰਮ ਨੂੰ। ਹੋਰ ਭਾਈ ਸੰਦੀਪ ਭੈਣ ਦੱਸ ਕੇ ਜਾਓ ਕੁਛ, ਫਿਰ ਤੁਹਾਡਾ ਲਾਈਵ ਦਾ ਟਾਈਮ ਹੋ ਜੂ। ਅੱਜ ਵੀ ਕੱਲ੍ਹ ਤਾਂ ਐਂ ਸੀ ਵੀ ਚਾਹੇ ਚੈਨਲ ਡਿਲੀਟ ਕਰ ਦਿਓ ਯਾਰ, ਕੀ ਹੈ ਐਵੇਂ ਆਪਾਂ ਹੈ ਨਾ ਦਿਮਾਗ ਖਰਾਬ ਕਰੀ ਜਾਂਦੇ ਹਾਂ, ਵਧੀਆ ਜ਼ਿੰਦਗੀ ਜੀਂਦੇ ਹਾਂ। ਕੱਲ੍ਹ ਤਾਂ ਇਹ ਦਿਮਾਗ 'ਚ ਆ ਗਿਆ ਸੀ ਮੇਰੇ। ਰੋਟੀ ਖਾ ਲਈ ਭੈਣੇ, ਰੋਟੀ ਖਾ ਲਈ, ਪ੍ਰਸ਼ਾਦਾ ਪਾਣੀ ਛਕ ਲਿਆ, ਸੱਚੇ ਪਾਤਸ਼ਾਹ ਦਾ ਬਖਸ਼ਿਆ ਹੋਇਆ, ਉਹਨਾਂ ਦੀ ਬਖਸ਼ਿਸ਼ ਹੈ। ਰੋਟੀ ਖਾ ਲਈ ਮੇਰੀ ਭੈਣ। ਅਤੇ ਬਾਈ ਜੀ ਦਾ ਫੋਨ ਕਦੋਂ ਆਉਂਦਾ ਹੁੰਦਾ, ਕਿੰਨੇ ਕੁ ਵਜੇ ਤੱਕ ਕਰਦੇ ਹੁੰਦੇ ਆ? ਆ ਜਾਓ ਬਈ, ਆ ਜਾਓ, ਜੁੜੋ ਭਾਈ ਜੁੜੋ। 8 ਤੋਂ 10 ਟਾਈਮ ਠੀਕ ਹੈ ਆਪਣਾ।
अच्छा, आपका मैसेज नहीं शो हो रहा था? मैसेज तो शो हो रहा होगा, लेकिन ਤੇ ਉੱਥੇ ਧੂੜ ਉੱਡ ਰਹੀ ਸੀ ਹੈਂ। ਤੇ ਰੋਟੀ ਖਾ ਕੇ ਕਰਦਿਆਂ ਹੁੰਦਿਆਂ ਵੀਰ ਜੀ, ਤੁਹਾਨੂੰ ਪਤਾ ਹੀ ਫੌਜ 'ਚ ਰੋਟੀ ਦਾ। ਹਾਂ, ਠੀਕ ਹੈ ਭੈਣੇ, ਥੋੜ੍ਹਾ ਲੇਟ ਹੀ ਹੁੰਦਾ ਨਾ, ਰੋਟੀ ਖਾ ਕੇ ਕਰਦੇ ਹੁੰਦੇ। ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਸੰਦੀਪ ਸਿੰਘ, ਸੌਰੀ ਮੈਂ ਭੁੱਲ ਗਿਆ, ਪ੍ਰਨੀਤ ਭੈਣ ਹੈ। ਔਨ ਅਤੇ ਮਿਊਟ। ਤभी ਤੋਂ ਮੈਂ ਗੁੱਡ ਵਾਲੀ ਆਈਡੀ ਤੋਂ ਆਇਆ ਸੀ। ਹਾਂ, GD ਠੀਕ, ਉਹ ਤੋਂ ਆਏ ਸੀ ਤੁਸੀਂ, ਠੀਕ ਹੈ। ਵੀਰ ਜੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੇਰੀ ਭੈਣ, ਸੋਹਣੀ ਭੈਣ ਆ ਗਈ ਮੇਰੀ, ਮੇਰੀ ਛੋਟੀ ਭੈਣ ਆ ਗਈ, ਰੋਟੀ ਬਣਾ ਰਹੀ ਹਾਂ। ਠੀਕ ਹੈ ਭੈਣੇ, ਠੀਕ ਹੈ। ਮੈਨੂੰ ਲੱਗਦਾ ਪ੍ਰਨੀਤ ਭੈਣ ਹੈ, ਸੰਦੀਪ ਸਿੰਘ ਦੀ ਆਈਡੀ ਤੋਂ ਪ੍ਰਨੀਤ ਭੈਣ ਸ਼ਾਇਦ। ਲਾਈਕ ਡਨ ਕਰਤਾ। ਸਾਲੂ ਭੈਣ ਆ ਗਈ। ਹੈਲੋ ਸਾਲੂ ਭੈਣ ਰਾਣੀ ਭਾਬੀ ਜੀ ਨੂੰ ਸਤਿ ਸ੍ਰੀ ਅਕਾਲ। ਭਾਬੀ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੰਨ ਲਈ ਭਾਈ ਤੁਹਾਡੀ। ਹਾਂਜੀ ਵੀਰ ਜੀ, ਪ੍ਰਨੀਤ ਕੌਰ ਵੀ ਆਈ ਸੀ, ਪ੍ਰਨੀਤ ਕੌਰ ਵੀ ਆਈ ਸੀ। ਆਈਡੀ, ਅੱਛਾ ਆਈਡੀ ਹੈ, ਠੀਕ ਹੈ, ਓਕੇ ਓਕੇ। ਪੰਜਾਬਣ ਸਾਡੀ ਰਮਨ, ਮੇਰਾ ਭਤੀਜਾ ਭਤੀਜੀ ਠੀਕ ਠਾਕ? ਹਾਂ ਭੈਣੇ, ਸਾਰੇ ਠੀਕ ਠਾਕ, ਉਸ ਮਾਲਕ ਦੀ ਕਿਰਪਾ ਪਰਮਾਤਮਾ ਹੈ। ਵੀਰੇ ਮੈਨੂੰ ਬਲੂ ਦੇ ਦਿਓ। ਹਾਂ ਲਓ ਭਾਈ ਪੰਜਾਬਣ, ਪੰਜਾਬੀਆਂ ਨੂੰ ਤਾਂ ਆਪਾਂ ਪਹਿਲਾਂ ਵਿਊ ਦੇਵਾਂਗੇ, ਪੰਜਾਬੀ ਬੋਲਿਓ, ਠੀਕ ਆ। ਤੇ ਹਾਏ ਮੇਰੀ ਪਿਆਰੀ ਭਾਬੀ ਜੀ, ਆਓ ਐਂ ਬੈਠੇ ਆ ਜੀ, ਤਿਆਰ ਹੋਣਾ, ਨਹਾਉਣ ਨੂਣ ਜਾਣਾ ਉਹਨਾਂ ਨੇ। हेलो सर अमन, हेलो, आपकी लाइव में आना था, फ़ोन आ गया। आईडी तो वापस क्यों लिया है? आईडी तो वापस क्यों लिया? ਸਾਲੂ ਭੈਣ ਰਮਨ ਵਾਲੀ ਆਈਡੀ ਤੋਂ ਮੈਂ ਨਹੀਂ ਲਿਆ ਵਾਪਸ। ਅੱਛਾ, ਉਧਰ ਮੈਂ ਗੂਗਲ ਤੇ ਜਾ ਕੇ ਕੱਲ ਗੁੱਸੇ 'ਚ ਉਹ ਗੂਗਲ ਤੇ ਜਾ ਕੇ ਸਾਰਿਆਂ ਨੂੰ ਚੱਕਦੇ ਫੱਟੇ ਸਾਰਿਆਂ ਦੇ। ਦਿਓ ਪਲੀਜ਼ ਰਮਨ। ਹਾਂ, ਮੈਂ ਉਧਰੋਂ ਜਾ ਕੇ ਦੇ ਦੂੰ, ਮੈਸੇਜ ਤੋਂ ਜਾ ਕੇ ਦੇ ਦੂੰਗਾ। ਸਾਲੂ ਭੈਣ ਧੰਨਵਾਦ, ਧੰਨਵਾਦ, ਤੁਸੀਂ ਮੈਨੂੰ ਖਾਣਾ ਭੇਜਿਆ। ਹਾ ਹਾ ਹਾ, ਕਿਆ ਬਾਤ ਹੈ। ਸਾਲੂ ਭੈਣ ਨੇ ਤਾਂ, ਰਾਣੀ ਭੈਣ ਨੇ ਤਾਂ ਬਹੁਤ ਵਧੀਆ ਮੈਨੂੰ ਖਾਣਾ ਭੇਜਿਆ ਆਪਦੇ ਵੀਰੇ ਵਾਸਤੇ। ਪਰ ਆ ਭੈਣ ਹੱਸੀ ਜਾਂਦੇ ਆ। ਲਾਈਵ ਏਸੀ ਲਾ ਦੇ।
ਲਾਈਟ।
ਏਸੀ। ਅਮਨ ਭੈਣ ਵੱਲੋਂ ਬਹੁਤ ਸਾਰਾ ਪਿਆਰ ਹਰ ਵਾਰ ਦੀ ਤਰ੍ਹਾਂ।
10 ਕੁ ਮਿੰਟ ਲਾ ਦੋ।
ਰਾਤ ਲਾ ਦੇ, ਲਾਈਟ ਤਾਂ ਲਾ ਦਿਓ।
ਲਾਈਟ ਲਾ ਦੋ ਜੀ।
ਚੱਕ ਤੇ ਫੱਟੇ ਮੇਰੇ ਵੀਰ ਜੀ ਨੇ। ਹਾਂਜੀ ਹਾਂ, ਧੰਨਵਾਦ, ਧੰਨਵਾਦ, ਧੰਨਵਾਦ।